ਬਹੁਤ ਵਧੀਆ ਮਾਹੌਲ ਚੱਲ ਰਿਹਾ ਜੀ। ਅੱਜ ਬੇਗੋਵਾਲ ਦੇ ਵਿੱਚ ਇਲੈਕਸ਼ਨ ਹੋ ਰਹੀ ਜੀ। ਵਾਰਡ ਨੰਬਰ 1, 2, 13 ਵਾਰਡਾਂ 'ਚ ਇਲੈਕਸ਼ਨਾਂ ਹੋ ਰਹੀਆਂ ਨੇ ਤੇ ਸਾਡੇ ਵਾਰਡ ਨੰਬਰ 1, 2, 3 'ਚ ਦੇਖ ਲਓ ਕਿੰਨੀ ਸ਼ਾਂਤਮਈ ਤਰੀਕੇ ਨਾਲ ਇਲੈਕਸ਼ਨ ਹੋ ਰਹੀ ਹੈ। ਬਹੁਤ ਹੀ ਸੂਝਵਾਨ ਵੋਟਰ ਨੇ ਜਿਹੜੇ ਕਿ ਆਪਣੇ ਇਮਾਨਦਾਰੀ ਨਾਲ ਵੋਟ ਕਰ ਰਹੇ ਨੇ। ਉਹਨਾਂ ਨੂੰ ਪਤਾ ਹੈ ਵੀ ਕਿਹੜਾ ਕੈਂਡੀਡੇਟ ਵਧੀਆ ਹੈ, ਉਹਦੇ ਹਿਸਾਬ ਨਾਲ ਚੱਲ ਰਹੇ ਨੇ ਜੀ।
ਲੋਕ ਕੀ ਚਾਹੁੰਦੇ ਆ, ਕਿਸ ਤਰ੍ਹਾਂ ਦਾ ਕੈਂਡੀਡੇਟ ਹੋਣਾ ਚਾਹੀਦਾ ਜਾਂ ਕਿਸ ਤਰ੍ਹਾਂ ਦਾ ਵਿਕਾਸ ਚਾਹੁੰਦੇ ਨੇ?
ਲੋਕ ਚਾਹੁੰਦੇ ਨੇ ਜੀ ਕੈਂਡੀਡੇਟ ਵਧੀਆ ਹੋਵੇ, ਜਿਹੜਾ ਕੰਮ ਕਰੇ, ਤੇ ਵਧੀਆ ਕੈਂਡੀਡੇਟ ਨੂੰ ਚੁਣਨਗੇ ਤੇ ਸ਼ਾਮ ਨੂੰ ਪਤਾ ਲੱਗ ਜਾਣਾ ਜੀ। ਤੇ ਵਿਕਾਸ ਦੇ ਆਧਾਰ ਤੇ ਤੁਹਾਨੂੰ ਪਤਾ ਹੀ ਹੈ ਵੀ ਜਿੱਦਾਂ ਦਾ ਵਿਕਾਸ ਹੋ ਰਿਹਾ, ਸਾਰੇ ਵੋਟਰ ਸੂਝਵਾਨ ਨੇ ਤੇ ਉਹਦੇ ਹਿਸਾਬ ਨਾਲ ਸ਼ਾਮ ਨੂੰ ਫਤਵਾ ਮਿਲ ਜਾਣਾ ਹੈ, ਜਿਹੜੇ ਜਿਹੜੇ ਵਧੀਆ ਕੈਂਡੀਡੇਟ ਨੇ।
ਹਾਂਜੀ, ਕਿਵੇਂ ਦੇਖਦੇ ਹੋ ਅੱਜ ਦੀ ਇਸ ਇਲੈਕਸ਼ਨ ਨੂੰ ਲੈ ਕੇ, ਕਿਸ ਤਰ੍ਹਾਂ ਦਾ ਮਾਹੌਲ ਨਜ਼ਰ ਆ ਰਿਹਾ ਔਰ ਤੁਸੀਂ ਵੀ ਖੜੇ ਹੋ ਦੋ ਵਾਰਡ ਦੇ ਵਿੱਚ?
ਤਿੰਨ ਵਾਰਡ।
ਤਿੰਨ ਵਾਰਡ।
ਤਿੰਨ ਵਾਰਡ।
ਕੀ ਕਹਿਣਾ ਚਾਹੋਗੇ ਇਸ ਬਾਰੇ?
ਬਹੁਤ ਵਧੀਆ ਮਾਹੌਲ ਹੈ, ਬੜੇ ਸ਼ਾਂਤਮਈ ਢੰਗ ਨਾਲ VOTING ਹੋ ਰਹੀ ਹੈ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਦੀ ਇਸ
ਮੈਂ ਤੇ ਇਹੋ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਸ਼ਾਂਤੀ ਨਾਲ ਵੋਟਾਂ ਪਾਓ ਤੇ ਆਪਣੇ ਆਰਾਮ ਨਾਲ, ਇੱਥੇ ਕੋਈ ਕਿਸਮ ਦਾ ਕੋਈ ਝਗੜਾ ਨਹੀਂ ਹੋਣਾ ਚਾਹੀਦਾ।
ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਅੱਜ ਮਾਹੌਲ ਬਹੁਤ ਵਧੀਆ ਆਪਣੀ ਵਾਰਡ 'ਚ। ਕੈਂਡੀਡੇਟ ਅਸੀਂ ਸਾਰੇ ਇਕੱਠੇ ਖੜੇ ਹੋਏ ਹਾਂ, ਕੋਈ ਆਪਣੇ ਵਿੱਚ ਕੋਈ ਇੱਦਾਂ ਦਾ ਨਹੀਂ, ਸਾਰੇ ਆਪਣੇ ਘਰ ਹੀ ਹੈ ਜੀ। ਜਨਤਾ ਨੂੰ ਇਹੀ ਅਪੀਲ ਕਰਦੇ ਹਾਂ, ਆਪਣਾ ਵਧੀਆ ਜਿੱਧਰ ਵੋਟ ਪਾਣੀ, ਆਪਣਾ ਵੋਟ ਪਾ ਕੇ ਆਪਣਾ ਆਪਣੇ ਘਰੇ ਵਧੀਆ ਤਰੀਕੇ ਨਾਲ ਰਹੋ ਸਾਰੇ, ਕੋਈ ਲੜਾਈ ਝਗੜੇ ਕਰਨ ਦੀ ਲੋੜ ਨਹੀਂ। ਜਿਹੜਾ ਜਿੱਤਿਆ ਸਾਨੂੰ ਸਿਰ ਮੱਥੇ ਮਨਜ਼ੂਰ ਹੈ, ਜੋ ਸੰਗਤ ਸੇਵਾ।
ਬਲਾਕ ਪ੍ਰਧਾਨ ਜੀ ਇੱਥੇ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕਿਵੇਂ ਲੱਗਦਾ ਅੱਜ ਦੇ ਇਸ ਮਾਹੌਲ ਨੂੰ ਲੈ ਕੇ ਇਲੈਕਸ਼ਨ ਦੇ ਦੌਰਾਨ?
ਜੀ, ਬਹੁਤ ਵਧੀਆ ਸਮੂਥਲੀ ਕੰਮ ਚੱਲ ਰਿਹਾ ਹੈ। ਆਮ ਆਦਮੀ ਪਾਰਟੀ ਦੇ ਹੱਕ 'ਚ ਵੋਟਾਂ ਭੁਗਤ ਰਹੀਆਂ ਨੇ ਤੇ ਕੀਤੇ ਕੰਮਾਂ ਨੂੰ ਲੋਕ ਇੱਥੇ ਤੁਸੀਂ ਦੇਖ ਸਕਦੇ ਹੋ, ਬਹੁਤ ਲੋਕ ਜਾਣ ਆਏ ਨੇ ਵੋਟ ਪਾਉਣ। ਸੋ ਪ੍ਰਮਾਤਮਾ ਕਿਰਪਾ ਕਰਨਗੇ, ਆਮ ਆਦਮੀ ਪਾਰਟੀ ਚੰਗੀ ਜਿੱਤ ਹਾਸਲ ਕਰੇਗੀ।
ਬਹੁਤ ਵਧੀਆ ਮਾਹੌਲ ਚੱਲ ਰਿਹਾ ਜੀ। ਅੱਜ ਬੇਗੋਵਾਲ ਦੇ ਵਿੱਚ ਇਲੈਕਸ਼ਨ ਹੋ ਰਹੀ ਜੀ। ਵਾਰਡ ਨੰਬਰ 1, 2, 13 ਵਾਰਡਾਂ 'ਚ ਇਲੈਕਸ਼ਨਾਂ ਹੋ ਰਹੀਆਂ ਨੇ ਤੇ ਸਾਡੇ ਵਾਰਡ ਨੰਬਰ 1, 2, 3 'ਚ ਦੇਖ ਲਓ ਕਿੰਨੀ ਸ਼ਾਂਤਮਈ ਤਰੀਕੇ ਨਾਲ ਇਲੈਕਸ਼ਨ ਹੋ ਰਹੀ ਹੈ। ਬਹੁਤ ਹੀ ਸੂਝਵਾਨ ਵੋਟਰ ਨੇ ਜਿਹੜੇ ਕਿ ਆਪਣੇ ਇਮਾਨਦਾਰੀ ਨਾਲ ਵੋਟ ਕਰ ਰਹੇ ਨੇ। ਉਹਨਾਂ ਨੂੰ ਪਤਾ ਹੈ ਵੀ ਕਿਹੜਾ ਕੈਂਡੀਡੇਟ ਵਧੀਆ ਹੈ, ਉਹਦੇ ਹਿਸਾਬ ਨਾਲ ਚੱਲ ਰਹੇ ਨੇ ਜੀ।
ਲੋਕ ਕੀ ਚਾਹੁੰਦੇ ਆ, ਕਿਸ ਤਰ੍ਹਾਂ ਦਾ ਕੈਂਡੀਡੇਟ ਹੋਣਾ ਚਾਹੀਦਾ ਜਾਂ ਕਿਸ ਤਰ੍ਹਾਂ ਦਾ ਵਿਕਾਸ ਚਾਹੁੰਦੇ ਨੇ?
ਲੋਕ ਚਾਹੁੰਦੇ ਨੇ ਜੀ ਕੈਂਡੀਡੇਟ ਵਧੀਆ ਹੋਵੇ, ਜਿਹੜਾ ਕੰਮ ਕਰੇ, ਤੇ ਵਧੀਆ ਕੈਂਡੀਡੇਟ ਨੂੰ ਚੁਣਨਗੇ ਤੇ ਸ਼ਾਮ ਨੂੰ ਪਤਾ ਲੱਗ ਜਾਣਾ ਜੀ। ਤੇ ਵਿਕਾਸ ਦੇ ਆਧਾਰ ਤੇ ਤੁਹਾਨੂੰ ਪਤਾ ਹੀ ਹੈ ਵੀ ਜਿੱਦਾਂ ਦਾ ਵਿਕਾਸ ਹੋ ਰਿਹਾ, ਸਾਰੇ ਵੋਟਰ ਸੂਝਵਾਨ ਨੇ ਤੇ ਉਹਦੇ ਹਿਸਾਬ ਨਾਲ ਸ਼ਾਮ ਨੂੰ ਫਤਵਾ ਮਿਲ ਜਾਣਾ ਹੈ, ਜਿਹੜੇ ਜਿਹੜੇ ਵਧੀਆ ਕੈਂਡੀਡੇਟ ਨੇ।
ਹਾਂਜੀ, ਕਿਵੇਂ ਦੇਖਦੇ ਹੋ ਅੱਜ ਦੀ ਇਸ ਇਲੈਕਸ਼ਨ ਨੂੰ ਲੈ ਕੇ, ਕਿਸ ਤਰ੍ਹਾਂ ਦਾ ਮਾਹੌਲ ਨਜ਼ਰ ਆ ਰਿਹਾ ਔਰ ਤੁਸੀਂ ਵੀ ਖੜੇ ਹੋ ਦੋ ਵਾਰਡ ਦੇ ਵਿੱਚ?
ਤਿੰਨ ਵਾਰਡ।
ਤਿੰਨ ਵਾਰਡ।
ਤਿੰਨ ਵਾਰਡ।
ਕੀ ਕਹਿਣਾ ਚਾਹੋਗੇ ਇਸ ਬਾਰੇ?
ਬਹੁਤ ਵਧੀਆ ਮਾਹੌਲ ਹੈ, ਬੜੇ ਸ਼ਾਂਤਮਈ ਢੰਗ ਨਾਲ VOTING ਹੋ ਰਹੀ ਹੈ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਦੀ ਇਸ?
ਮੈਂ ਤੇ ਇਹੋ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਸ਼ਾਂਤੀ ਨਾਲ ਵੋਟਾਂ ਪਾਓ ਤੇ ਆਪਣੇ ਆਰਾਮ ਨਾਲ, ਇੱਥੇ ਕੋਈ ਕਿਸਮ ਦਾ ਕੋਈ ਝਗੜਾ ਨਹੀਂ ਹੋਣਾ ਚਾਹੀਦਾ।
ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਅੱਜ ਮਾਹੌਲ ਬਹੁਤ ਵਧੀਆ ਆਪਣੀ ਵਾਰਡ 'ਚ। ਕੈਂਡੀਡੇਟ ਅਸੀਂ ਸਾਰੇ ਇਕੱਠੇ ਖੜੇ ਹੋਏ ਹਾਂ, ਕੋਈ ਆਪਣੇ ਵਿੱਚ ਕੋਈ ਇੱਦਾਂ ਦਾ ਨਹੀਂ, ਸਾਰੇ ਆਪਣੇ ਘਰ ਹੀ ਹੈ ਜੀ। ਜਨਤਾ ਨੂੰ ਇਹੀ ਅਪੀਲ ਕਰਦੇ ਹਾਂ, ਆਪਣਾ ਵਧੀਆ ਜਿੱਧਰ ਵੋਟ ਪਾਣੀ, ਆਪਣਾ ਵੋਟ ਪਾ ਕੇ ਆਪਣਾ ਆਪਣੇ ਘਰੇ ਵਧੀਆ ਤਰੀਕੇ ਨਾਲ ਰਹੋ ਸਾਰੇ, ਕੋਈ ਲੜਾਈ ਝਗੜੇ ਕਰਨ ਦੀ ਲੋੜ ਨਹੀਂ। ਜਿਹੜਾ ਜਿੱਤਿਆ ਸਾਨੂੰ ਸਿਰ ਮੱਥੇ ਮਨਜ਼ੂਰ ਹੈ, ਜੋ ਸੰਗਤ ਸੇਵਾ।
ਬਲਾਕ ਪ੍ਰਧਾਨ ਜੀ ਇੱਥੇ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕਿਵੇਂ ਲੱਗਦਾ ਅੱਜ ਦੇ ਇਸ ਮਾਹੌਲ ਨੂੰ ਲੈ ਕੇ ਇਲੈਕਸ਼ਨ ਦੇ ਦੌਰਾਨ?
ਜੀ, ਬਹੁਤ ਵਧੀਆ ਸਮੂਥਲੀ ਕੰਮ ਚੱਲ ਰਿਹਾ ਹੈ। ਆਮ ਆਦਮੀ ਪਾਰਟੀ ਦੇ ਹੱਕ 'ਚ ਵੋਟਾਂ ਭੁਗਤ ਰਹੀਆਂ ਨੇ ਤੇ ਕੀਤੇ ਕੰਮਾਂ ਨੂੰ ਲੋਕ ਇੱਥੇ ਤੁਸੀਂ ਦੇਖ ਸਕਦੇ ਹੋ, ਬਹੁਤ ਲੋਕ ਜਾਣ ਆਏ ਨੇ ਵੋਟ ਪਾਉਣ। ਸੋ ਪ੍ਰਮਾਤਮਾ ਕਿਰਪਾ ਕਰਨਗੇ, ਆਮ ਆਦਮੀ ਪਾਰਟੀ ਚੰਗੀ ਜਿੱਤ ਹਾਸਲ ਕਰੇਗੀ।